ਗੁਰਮੁਖ ਪਿਆਰਿਓ, ਕਈ ਵਾਰੀ ਸਾਡੇ ਆਸੇ-ਪਾਸੇ ਦੇ ਲੋਕ ਇਸ ਤਰ੍ਹਾਂ ਕਹਿ ਦਿੰਦੇ ਆ ਵੀ ਸਾਡੇ ਘਰ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ, ਪਰ ਕਹਿਣ ਦੇ ਨਾਲ ਤਾਂ ਗੱਲ ਨਹੀਂ ਬਣਦੀ। ਜੇ ਤੁਸੀਂ ਵੇਖਣਾ ਚਾਹੁੰਦੇ ਹੋ ਕਿਵੇਂ ਪਤਾ ਲੱਗੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਾ ਹੋਇਆ, ਉਹ ਤੁਹਾਡੇ ਨਾਲ ਨੇ, ਕਿਵੇਂ ਪਤਾ ਲੱਗੇਗਾ? ਹਰ ਚੀਜ਼ ਨੂੰ ਕਿਸੇ ਜੁਗਤ ਨਾਲ, ਵਿਧੀ ਨਾਲ ਜਾਣਿਆ ਜਾਂਦਾ, ਸਮਝਿਆ ਜਾਂਦਾ। ਤਾਂ ਆਓ ਇਹਦੇ ਬਾਰੇ ਆਪਾਂ ਸਮਝਦੇ ਹਾਂ। ਇਹ ਮਨੁੱਖਾ ਜਨਮ ਲੈ ਕੇ ਜੇ ਕੋਈ ਬੰਦਾ ਆਪਦੀ ਜ਼ਿੰਦਗੀ ਵਿੱਚ ਕੰਮ ਧੰਦੇ ਵੀ ਕਰ ਰਿਹਾ, ਕਬੀਲਦਾਰੀ ਵੀ ਸਾਂਭ ਰਿਹਾ ਅਤੇ ਨਾਲ ਨਾਲ ਰੱਬੀ ਮਾਰਗ 'ਤੇ ਚੱਲ ਰਿਹਾ, ਸਿਮਰਨ ਦੇ ਵਿੱਚ ਧਿਆਨ ਰੱਖ ਰਿਹਾ, ਦਿਨ ਰਾਤ ਸਿਮਰਨ ਵਿੱਚ ਆਪਣਾ ਮਨ ਇਕਾਗਰ ਬਣਾਈ ਰੱਖਦਾ ਹੈ, ਉਹਦੇ ਉੱਤੇ ਵਾਹਿਗੁਰੂ ਪਰਮਾਤਮਾ ਦੀ ਬਹੁਤ ਬਖਸ਼ਿਸ਼ ਹੋਣ ਲੱਗ ਜਾਂਦੀ ਆ। ਜਿਸ ਕਰਕੇ ਹਰ ਵੇਲੇ ਉਹਦੇ ਘਰ ਹਰ ਜਗ੍ਹਾ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਨੇ। ਇਹ ਰੱਬੀ ਰੂਹਾਂ ਜਿਹੜੀਆਂ ਹੁੰਦੀਆਂ ਨੇ, ਸ਼ਹੀਦ ਸਿੰਘ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਸਿਮਰਨ ਧਿਆਨ ਵਾਲੇ ਮਨੁੱਖ ਦੇ ਨਾਲ ਨਾਲ ਸਦਾ ਸਹਾਈ ਹੁੰਦੇ ਆ, ਉਹਦੀ ਰੱਖਿਆ ਵੀ ਕਰਦੇ ਆ। ਹੁਣ ਜੇ ਕੋਈ ਨਸ਼ਾ ਕਰਨ ਵਾਲਾ ਹੋਊਗਾ, ਜੇ ਕੋਈ ਮਾੜੀਆਂ ਕਰਤੂਤਾਂ ਕਰਨ ਵਾਲਾ ਹੋਊਗਾ, ਉਹਦੇ ਨਾਲ ਸ਼ਹੀਦ ਸਿੰਘ ਥੋੜ੍ਹੀ ਰਹਿਣਗੇ। ਇਸ ਕਰਕੇ ਜਦੋਂ ਕੋਈ ਨਾਮ ਸਿਮਰਨ ਕਰਦਾ ਅਤੇ ਉਦੋਂ ਭਾਈ ਇਹ ਨਾਲ ਰਹਿੰਦੇ। ਪਰ ਸਾਨੂੰ ਕਿਵੇਂ ਪਤਾ ਲੱਗੇ ਵੀ ਸ਼ਹੀਦ ਸਿੰਘ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਾ ਹੋਇਆ? ਕੋਈ ਨਿਸ਼ਾਨੀਆਂ ਹੁੰਦੀਆਂ ਨੇ ਉਹਨਾਂ ਦੀਆਂ, ਫਿਰ ਪਤਾ ਲੱਗਦਾ ਵੀ ਹਾਂ ਉਹ ਸਾਡੇ ਅੰਗ ਸੰਗ ਹੀ ਆ। ਪਤਾ ਕਿਵੇਂ ਲੱਗੇ? ਪਹਿਲੀ ਨਿਸ਼ਾਨੀ ਹੁੰਦੀ ਹੈ ਜਦੋਂ ਹਰ ਰੋਜ਼ ਸਵੇਰੇ 3 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਆਪਣੇ ਆਪ ਹੀ ਜਾਗ ਖੁੱਲ੍ਹ ਜਾਂਦੀ ਆ। ਆਪਣੇ ਆਪ ਕੋਈ ਕੰਮ ਨਹੀਂ ਹੁੰਦਾ ਇੱਥੇ ਸ੍ਰਿਸ਼ਟੀ 'ਤੇ, ਕੋਈ ਨਾ ਕੋਈ ਵਿਧ ਬਣਦੀ ਆ। ਜਦੋਂ ਅੱਖ ਖੁੱਲ੍ਹਦੀ ਅੰਮ੍ਰਿਤ ਵੇਲੇ ਆਪਣੇ ਆਪ, ਕੋਈ ਅਲਾਰਮ ਦੇ ਨਾਲ ਨਹੀਂ ਤੁਸੀਂ ਉੱਠਦੇ। ਕਈ ਤਾਂ ਅਲਾਰਮ ਲਾ ਕੇ ਉੱਠਦੇ ਆ ਨਾ, ਕਈ ਅਲਾਰਮ 'ਤੇ ਵੀ ਨਹੀਂ ਉੱਠਦੇ, ਇਹੋ ਜਿਹੇ ਹੈਗੇ ਆ। ਫਿਰ ਜਦੋਂ ਅੱਖ ਖੁੱਲ੍ਹਦੀ ਆ ਅਤੇ ਨਾਲ ਤੁਸੀਂ ਵੇਖਣਾ ਵੀ ਤੁਸੀਂ ਸੁੱਤੇ ਨਹੀਂ ਰਹਿ ਸਕਦੇ, ਫਿਰ ਅੱਖ ਲੱਗਦੀ ਨਹੀਂ। ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਆ, ਜ਼ਰੂਰ ਕੋਈ ਪਿਛਲੇ ਕੰਮਾਂ 'ਚ ਪੁੰਨ ਕੀਤੇ ਹੋਣਗੇ, ਜਿਸ ਕਰਕੇ ਅੰਮ੍ਰਿਤ ਵੇਲੇ ਜਾਗ ਖੁੱਲ੍ਹਦੀ ਆ। ਫਿਰ ਦਿਮਾਗ ਇਸ ਪਾਸੇ ਵੀ ਆਉਂਦਾ ਵੀ ਚਲੋ ਹੁਣ ਜਾਗ ਤਾਂ ਖੁੱਲ੍ਹ ਗਈ ਆ, ਅਜਾਈਂ ਨਾ ਗਵਾਈਏ। ਕਈ ਤਾਂ ਮੋਬਾਇਲ ਫੋਨ ਚਲਾਉਣ ਲੱਗ ਜਾਂਦੇ ਉੱਠ ਕੇ, ਪਰ ਕਈ ਜਿਹੜੇ ਆ ਸਿਮਰਨ ਕਰਨ ਲੱਗ ਜਾਂਦੇ ਆ। ਤਾਂ ਇੱਥੋਂ ਹੀ ਪਤਾ ਲੱਗਦਾ ਕਿ ਕੋਈ ਗੈਬੀ ਸ਼ਕਤੀ, ਸ਼ਹੀਦਾਂ ਸਿੰਘਾਂ ਦਾ ਪਹਿਰਾ ਉਹਦੇ ਨਾਲ ਆ। ਅਤੇ ਇੱਕ ਦੂਜੀ ਨਿਸ਼ਾਨੀ ਕੀ ਆ? ਕਈ ਵਾਰੀ ਨਾ ਜ਼ਿੰਦਗੀ ਵਿੱਚ ਇੱਕਦਮ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ। ਫਿਰ ਇੱਕ ਚਮਤਕਾਰੀ ਰੂਹਾਨੀ ਢੰਗ ਨਾਲ ਇਹ ਸਭ ਪਰੇਸ਼ਾਨੀਆਂ, ਤਕਲੀਫਾਂ ਜੜ੍ਹ ਤੋਂ ਹੀ ਖਤਮ ਹੋ ਜਾਂਦੀਆਂ ਨੇ। ਇਉਂ ਲੱਗਦਾ ਵੀ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ।
ਇਹ ਵੀ ਇੱਕ ਨਿਸ਼ਾਨੀ ਹੁੰਦੀ ਆ ਜਿਹੜੀ ਤੁਹਾਡੇ ਕੋਲ ਰੱਬੀ ਸ਼ਕਤੀਆਂ ਹਾਜ਼ਰ ਨਾਜ਼ਰ ਰਹਿੰਦੀਆਂ ਨੇ ਤੇ ਕਿ ਇਹ ਸਮੱਸਿਆ ਆਈ ਤਾਂ ਵੱਡੀ ਸੀ ਪਰ ਜੜੋਂ ਪੁੱਟੀ ਗਈ। ਕਈ ਵਾਰੀ ਤਾਂ ਸਾਰੀ ਜ਼ਿੰਦਗੀ ਸਮੱਸਿਆ ਬੰਦੇ ਦੇ ਨਾਲ ਰਹਿੰਦੀ ਆ। ਆਪਾਂ ਕਹਿ ਦਿੰਦੇ ਹਾਂ ਸਮੁੰਦਰ ਜਿਹੜਾ ਹੁੰਦਾ ਉਹ 'ਚ ਲਹਿਰਾਂ ਹੁੰਦੀਆਂ ਨੇ ਅਤੇ ਲਹਿਰਾਂ ਤੋਂ ਬਿਨਾਂ ਸਮੁੰਦਰ ਨਹੀਂ ਹੁੰਦਾ, ਸਮੱਸਿਆ ਤੋਂ ਬਿਨਾਂ ਜ਼ਿੰਦਗੀ ਨਹੀਂ ਹੁੰਦੀ। ਪਰ ਦੇਖੋ ਜਦੋਂ ਪਹਿਰਾ ਲੱਗ ਜੇ ਨਾ ਐਸੀਆਂ ਰੱਬੀਆਂ ਰੂਹਾਂ ਦੀਆਂ, ਕਿਰਪਾ ਹੋ ਜੇ ਮਾਲਕ ਦੀ, ਅਕਾਲ ਪੁਰਖ ਦੀ, ਕਿਉਂਕਿ ਕਰਨ ਵਾਲਾ ਉਹੀ ਆ, ਕਰਾਉਣ ਵਾਲਾ ਉਹੀ ਆ, ਸਮੱਸਿਆ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਅਗਲੀ ਨਿਸ਼ਾਨੀ ਆ, ਜਦੋਂ ਕੋਈ ਗੁਰਮੰਤਰ ਜਾਂ ਵਾਹਿਗੁਰੂ ਵਾਹਿਗੁਰੂ ਆਪਾਂ ਕੀਰਤਨ ਸੁਣਦੇ ਹਾਂ, ਇੱਕਦਮ ਤੁਹਾਡੇ ਸਰੀਰ ਦੇ ਰੋਮ ਰੋਮ ਜਿਹੜੇ ਆ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਆ। ਅਜੀਬ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਇਹ ਸਰੀਰ ਦੇ ਵਿੱਚ ਕਈ ਵਾਰੀ ਬੈਰਾਗ ਆਉਣ ਲੱਗ ਜੇ ਵੀ ਮੈਂ ਵਿਛੜਿਆ ਹੋਇਆ ਪਰਮਾਤਮਾ ਤੋਂ, ਚੰਗਾ ਚੰਗਾ ਮਹਿਸੂਸ ਹੋਵੇ, ਇਹ ਵੀ ਇੱਕ ਨਿਸ਼ਾਨੀ ਹੁੰਦੀ ਰੱਬੀ ਸ਼ਕਤੀ ਤੁਹਾਡੇ ਕੋਲ ਆ। ਚੌਥੀ ਨਿਸ਼ਾਨੀ ਵਿੱਚ ਤੁਹਾਡੀ ਬਿਨਾਂ ਮੰਗੇ ਹੀ ਕੋਈ ਅਰਦਾਸ ਪੂਰੀ ਹੋ ਜੇ, ਤੁਸੀਂ ਮੰਗੀ ਨਹੀਂ ਤਾਂ ਵੀ ਪੂਰੀ ਹੋ ਗਈ ਹੈ, ਮਨ 'ਚ ਹੀ ਆ, ਹਜੇ ਭਾਵ ਕੀ ਫੁਰਨਾ ਹੀ ਬਣਾਇਆ ਹੈ, ਮੂੰਹ ਤੋਂ ਬੋਲ ਕੇ ਨਹੀਂ ਕਹੀ, ਥੋੜ੍ਹਾ ਜਿਹਾ ਤੁਸੀਂ ਸੋਚਿਆ ਸੀ ਉਹਦੇ ਬਾਰੇ ਵੀ ਰੱਬ ਸਾਨੂੰ ਜੇ ਕਿਤੇ ਇਹ ਦੇ ਦੇਵੇ, ਅਤੇ ਬਾਅਦ ਵਿੱਚ ਤੁਸੀਂ ਸੋਚਦੇ ਹੋ ਕਿ ਅਸੀਂ ਤਾਂ ਸੋਚ ਹੀ ਰਹੇ ਸੀਗੇ, ਹਜੇ ਅਰਦਾਸ ਕੀਤੀ ਨਹੀਂ ਸੀ ਬੋਲਾਂ ਰਾਹੀਂ, ਇਹ ਚਮਤਕਾਰ ਹੀ ਹੋ ਗਿਆ। ਇਹ ਭਾਈ ਇਸ ਕਰਕੇ ਜਿਹੜੀ ਆ ਨਾ ਨਿਸ਼ਾਨੀ ਹੁੰਦੀ। ਅਗਲੀ ਨਿਸ਼ਾਨੀ ਪੰਜਵੀਂ ਆ, ਹਿਰਦੇ ਵਿੱਚ ਕੋਈ ਕਿਸੇ ਵਿਸ਼ੇ ਨੂੰ ਲੈ ਕੇ ਸਵਾਲ ਹੋਵੇ, ਉਹਦਾ ਜਵਾਬ ਤੁਹਾਨੂੰ ਆਪਣੇ ਆਪ ਹੀ ਕਿਸੇ ਤਰੀਕੇ ਨਾਲ ਮਿਲ ਜਾਵੇ। ਜਿਵੇਂ ਕਈ ਵਾਰੀ ਕੋਈ ਕਿਤਾਬ ਹੀ ਇੱਕਦਮ ਸਾਹਮਣੇ ਆ ਜਾਵੇ, ਉਹਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਲਿਖਿਆ ਹੋਵੇ, ਜਾਂ ਕੋਈ ਇੱਕਦਮ ਤੁਹਾਨੂੰ ਐਸਾ ਸੱਜਣ ਵਿਦਵਾਨ ਮਿਲ ਜੇ, ਆਪਣੀ ਉਹ ਕਥਾ ਦੇ ਵਿੱਚ ਹੀ ਇਹ ਸਵਾਲਾਂ ਦੇ ਜਵਾਬ ਦੇਈ ਜਾਵੇ, ਤਾਂ ਸਮਝ ਲੈਣਾ ਇਹ ਨਿਸ਼ਾਨੀਆਂ ਨੇ ਰੱਬੀ ਰੂਹਾਂ ਦੇ ਕੋਲ ਹੋਣ ਦੀਆਂ। ਛੇਵੀਂ ਨਿਸ਼ਾਨੀ ਆ, ਤੁਹਾਨੂੰ ਅਣਜਾਣ ਚੀਜ਼ਾਂ ਬਾਰੇ ਆਪਣੇ ਆਪ ਗਿਆਨ ਹੋਣ ਲੱਗ ਜੇ। ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਕਦੇ ਦੇਖਿਆ ਨਹੀਂ, ਸੁਣਿਆ ਨਹੀਂ, ਪਤਾ ਨਹੀਂ ਹੁੰਦਾ, ਇਉਂ ਲੱਗਦਾ ਵੀ ਮੈਂ ਦੇਖੀ ਤਾਂ ਪਹਿਲੀ ਵਾਰ ਆ, ਪਰ ਮੈਨੂੰ ਇਹਦੀ ਸਮਝ ਹੈ, ਮੈਨੂੰ ਇਹਦੀ ਜਾਣਕਾਰੀ ਆ। ਕੋਈ ਸਵਾਲ ਕਰੇ ਇੱਕਦਮ ਮੁਖ ਦੇ ਵਿੱਚੋਂ ਜਵਾਬ ਨਿਕਲੇ, ਹਾਜ਼ਰ ਜਵਾਬੀ ਜਿਹਨੂੰ ਆਪਾਂ ਕਹਿੰਦੇ ਹਾਂ। ਭਾਵ ਜਿਵੇਂ ਕੋਈ ਜਵਾਬ ਤੁਹਾਨੂੰ ਪਹਿਲਾਂ ਹੀ ਪਤਾ ਸੀਗਾ, ਗੱਲ ਬਾਰੇ ਸਾਰੀ ਜਾਣਕਾਰੀ ਸੀ, ਆਤਮ ਵਿਸ਼ਵਾਸ ਦੇ ਨਾਲ ਤੁਸੀਂ ਉੱਤਰ ਦੇ ਰਹੇ ਹੋ, ਇਹ ਵੀ ਇੱਕ ਨਿਸ਼ਾਨੀ ਆ ਜਿਹੜੀ ਇਹ ਦੱਸਦੀ ਆ ਵੀ ਤੁਹਾਡੇ 'ਤੇ ਬਹੁਤ ਕਿਰਪਾ। ਕਈ ਗੱਲਬਾਤ ਕਰਦੇ ਆ, ਇੱਕ ਦੂਜੇ ਦੀ ਗੱਲ ਕੱਟ ਦਿੰਦੇ ਆ, ਮੈਂ ਉਹ ਗੱਲ ਨਹੀਂ ਕਹਿ ਰਿਹਾ, ਹਾਜ਼ਰ ਜਵਾਬੀ ਦੀ ਗੱਲ ਕਰ ਰਿਹਾ। ਤੁਹਾਡੇ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ। ਅਗਲੀ ਨਿਸ਼ਾਨੀ ਸੱਤਵੀਂ, ਤੁਸੀਂ ਜਦੋਂ ਸਿਮਰਨ ਕਰਦੇ ਹੋ ਜਾਂ ਘਰ ਵਿੱਚ ਹੋ ਜਾਂ ਬਾਹਰ ਬੈਠੇ ਹੋ, ਕਿਤੇ ਵੀ ਕੋਈ ਫੁੱਲ ਨਹੀਂ ਹੁੰਦਾ ਅਤੇ ਖੁਸ਼ਬੂ ਇਉਂ ਆਉਂਦੀ ਹੈ ਜਿਵੇਂ ਫੁੱਲਾਂ ਦੀ ਖੁਸ਼ਬੂ ਹੁੰਦੀ ਹੈ।
ਤੁਸੀਂ ਸੋਚਦੇ ਹੋ ਖੁਸ਼ਬੂ ਕਿੱਥੋਂ ਆ ਰਹੀ ਹੈ, ਇਹ ਪੱਕੀ ਨਿਸ਼ਾਨੀ ਆ ਵੀ ਤੁਹਾਡੇ ਘਰ ਵਿੱਚ ਰੱਬੀ ਰੂਹਾਂ ਦਾ ਪਹਿਰਾ ਹੈ। ਪਰ ਹਾਂ, ਆਪਾਂ ਧੂਫ ਲਗਾਉਂਦੇ ਹਾਂ, ਆਪਾਂ ਸੈਂਟ ਦੀ ਵਰਤੋਂ ਕਰਦੇ ਹਾਂ, ਪਰਫਿਊਮ ਜਿਹੜਾ ਇਤਰ ਆ ਛਿੜਕਦੇ ਹਾਂ, ਪਰ ਅਸਲ ਦੇ ਵਿੱਚ ਇਹ ਗੱਲ ਆ ਵੀ ਜਦੋਂ ਇਹੋ ਜਿਹੀ ਮਹਿਕ ਆਵੇ ਨਾ ਤੇ ਸਾਧ ਸੰਗਤ ਜੀ, ਉਦੋਂ ਰੱਬੀ ਰੂਹਾਂ ਦਾ ਪਹਿਰਾ ਹੁੰਦਾ। ਤਾਂ ਤੁਸੀਂ ਭਾਈ ਜੇ ਕੋਈ ਇਹੋ ਜਿਹੀਆਂ ਗੱਲਾਂ ਤੁਹਾਡੇ ਨਾਲ ਵਾਪਰ ਰਹੀਆਂ ਨੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨਾ ਕਿਵੇਂ ਆ? ਰੱਬ ਦਾ ਨਾਮ ਜਪਣਾ ਹੈ। ਰੱਬ ਦੀ ਸੇਵਾ ਕੀ ਆ? ਹਰ ਕੀ ਟਹਿਲ ਕਮਾਵਣੀ, ਜਪੀਐ ਪ੍ਰਭ ਕਾ ਨਾਮ। ਇਹ ਰੱਬ ਦਾ ਨਾਮ ਜਪਣਾ ਹੀ ਰੱਬ ਦੀ ਅਸਲ ਸੇਵਾ ਹੈ। ਤਾਂ ਇਹ ਕੁਝ ਨਿਸ਼ਾਨੀਆਂ ਜਿਹੜੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਚੀਜ਼ਾਂ ਬਾਰੇ ਦੇਖਿਆ ਨਹੀਂ, ਸੁਣਿਆ ਨਹੀਂ, ਉਹਨਾਂ ਦਾ ਪਤਾ ਲੱਗ ਜਾਣਾ, ਖੁਸ਼ਬੂ ਆਉਣੀ, ਅੰਮ੍ਰਿਤ ਵੇਲੇ ਅੱਖ ਖੁੱਲ੍ਹ ਜਾਣੀ, ਕੋਈ ਸਵਾਲ ਕਰੇ ਇੱਕਦਮ ਉਹਦਾ ਜਵਾਬ ਆ ਜਾਣਾ। ਤੇ ਇਹ ਚੀਜ਼ਾਂ ਜਿਹੜੀਆਂ ਜਦੋਂ ਹੋਣੀਆਂ ਸ਼ੁਰੂ ਹੋ ਜਾਣ, ਚਮਤਕਾਰੀ ਨਿਸ਼ਾਨੀਆਂ ਨੇ। ਤਾਂ ਜੇ 7 ਨਿਸ਼ਾਨੀਆਂ ਤੁਹਾਨੂੰ ਮਿਲ ਰਹੀਆਂ ਨੇ ਤਾਂ ਯਾਦ ਰੱਖਣਾ ਤੁਹਾਡੇ ਘਰ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਾ ਹੋਇਆ। ਕਿਸੇ ਦੇ ਕਹਿਣ 'ਤੇ ਨਾ ਮੰਨੋ, ਆਪ ਇਹਨਾਂ ਚੀਜ਼ਾਂ ਨੂੰ ਖੋਜੋ, ਮਹਿਸੂਸ ਕਰੋ, ਤੁਸੀਂ ਸ਼ੁਕਰਾਨਾ ਕਰੋ, ਵਾਹਿਗੁਰੂ ਦਾ ਸ਼ੁਕਰਾਨਾ। ਸਵੇਰੇ ਉੱਠਦੇ ਸਮੇਂ ਵੀ, ਰਾਤ ਨੂੰ ਸੌਣ ਤੋਂ ਪਹਿਲਾਂ ਵੀ, ਤੁਹਾਡੀ ਕਿਰਪਾ ਦੇ ਨਾਲ ਇਹ ਰਾਤ ਸੁੱਖਾਂ ਭਰੀ ਬਤੀਤ ਹੋਈ ਆ ਮਾਲਕ ਜੀ, ਦਿਨ ਆਇਆ ਹੈ, ਦਿਨੇ ਵੀ ਆਪ ਜੀ ਦੀ ਰਜ਼ਾ ਵਿੱਚ ਮੈਂ ਰਹਾਂ। ਇਸ ਤਰ੍ਹਾਂ ਵਧੀਆ ਦਿਨ ਬਤੀਤ ਹੁੰਦੇ ਆ ਜ਼ਿੰਦਗੀ ਦੇ, ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ। ਤਾਂ ਇਹ ਸੀਗੀਆਂ ਨਿਸ਼ਾਨੀਆਂ ਜਿਹੜੀਆਂ ਅਸੀਂ ਪਤਾ ਕਰ ਸਕਦੇ ਹਾਂ ਵੀ ਸਾਡੇ ਨਾਲ ਰੱਬੀ ਰੂਹਾਂ ਰਹਿ ਰਹੀਆਂ ਨੇ, ਪਹਿਰਾ ਲੱਗਾ ਹੋਇਆ। ਕਿਸੇ ਦੇ ਕਹਿਣ 'ਤੇ ਨਾ ਮੰਨਿਆ ਕਰੋ ਜੀ, ਆਪ ਦੇਖੋ, ਆਪ ਖੋਜ ਖੋਜ ਮਿਲੇ ਕਬੀਰਾ। ਜਿੰਨੇ ਵੀ ਮਹਾਂਪੁਰਖ ਨੇ ਉਹਨਾਂ ਨੇ ਭਗਤੀ ਕੀਤੀ ਹੈ, ਚਾਹੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਆ, ਚਾਹੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਆ, ਚਾਹੇ ਬਾਬਾ ਰਾਮਪੁਰ ਖੇੜੇ ਵਾਲੇ ਸੰਤ ਬਾਬਾ ਹਰਨਾਮ ਸਿੰਘ ਜੀ ਆ, ਉਹਨਾਂ ਨੇ ਨਾਮ ਦੀ ਕਮਾਈ ਕੀਤੀ ਹੈ। ਤੇ ਇਹੀ ਦੱਸਿਆ ਭਾਈ ਇਹ ਐਸੀਆਂ ਗੈਬੀ ਸ਼ਕਤੀਆਂ ਹੁੰਦੀਆਂ ਨੇ, ਪਰਮਾਤਮਾ ਦੇ ਵੱਡੇ ਵੱਡੇ ਕਾਰਜ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਆ, ਕਿਉਂਕਿ ਪਰਮਾਤਮਾ ਆਪਦੇ ਭਗਤਾਂ ਦੀ ਰੱਖਿਆ ਕਰਦਾ। ਜੁਗਾਂ ਜੁਗਾਂ ਤੱਕ ਉਹਨੇ ਪ੍ਰਹਿਲਾਦ ਭਗਤ ਵਰਗੇ, ਧਰੂਵ ਭਗਤ ਵਰਗੇ ਇਹਨਾਂ ਦੀ ਰੱਖਿਆ ਕੀਤੀ ਹੈ, ਤਾਂ ਸਾਡੀ ਵੀ ਉਹ ਰੱਖਿਆ ਕਰੇਗਾ ਭਾਈ ਜਦੋਂ ਅਸੀਂ ਉਹਨੂੰ ਯਾਦ ਕਰਾਂਗੇ। ਤਾਂ ਕਰਕੇ ਮਹਾਂਪੁਰਖ ਕਹਿੰਦੇ ਆ ਸਦਾ ਹੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਿ ਭਾਈ ਨਾਮ ਸਿਮਰਨ ਕਰੋ। ਜੇ ਕੋਈ ਅਨਪੜ੍ਹ ਹੈ ਉਹ ਮਾਲਾ ਫੇਰ ਸਕਦਾ, ਨਹੀਂ ਤਾਂ ਭਾਈ ਬਾਣੀ ਕੰਠ ਕਰੋ। ਮਹਾਂਪੁਰਖ ਤਾਂ ਸਾਨੂੰ ਕਹਿੰਦੇ ਰਹਿੰਦੇ ਆ। ਤਾਂ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ 'ਤੇ ਸ਼ਹੀਦਗੰਜ ਸਾਹਿਬ ਬਹੁਤ ਸੰਗਤਾਂ ਆਉਂਦੀਆਂ ਨੇ, ਕਹਿੰਦੀਆਂ ਨੇ ਸਾਡੇ ਵੱਡੇ ਵੱਡੇ ਕਾਰਜ ਛੇਤੀ ਹੋ ਰਹੇ ਆ ਜਦੋਂ ਦਾ ਅਸੀਂ ਨਾਮ ਜਪ ਰਹੇ ਹਾਂ। ਉਹ ਕਾਰਨ ਕੀ ਹੋ ਜਾਂਦਾ ਹੈ ਤੇ ਉਹ ਸ਼ਹੀਦ ਸਿੰਘ ਜਿਹੜੇ ਆ ਨਾ, ਉਹ ਇੰਨੀਆਂ ਰੂਹਾਂ ਜਿਹੜੀਆਂ ਉਹਨਾਂ ਦੀ ਸ਼ਕਤੀ ਹੈ, ਉਹ ਵੱਡੇ ਵੱਡੇ ਕਾਰਜ ਨਿਮਖ ਮਾਤਰ ਵਿੱਚ ਕਰ ਦਿੰਦੀਆਂ ਨੇ। ਪਲ ਭਰ ਦੇ ਵਿੱਚ ਲੋਕ ਜਿਹੜੇ ਆ ਉਹਨਾਂ ਦੀ ਗਰੀਬੀ ਕੱਟੀ ਜਾ ਰਹੀ ਆ, ਵੱਡੇ ਵੱਡੇ ਰੁਕੇ ਕਾਰਜ ਹੋ ਰਹੇ ਆ, ਗੁਰੂ ਦੀ ਕਿਰਪਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।